ਆਜੋ, ਆਜੋ, ਇੱਕ ਸੈਕਿੰਡ। ਰੰਧਾਵਾ ਸਾਹਿਬ ਆਓ, ਥੋੜਾ ਸਪੀਡ ਅਪ।
ਆਓ ਸਰ।
ਆਜੋ, ਆਜੋ। ਸ਼ੁਰੂ ਕਰ ਲਈਏ? ਹੁਣ ਦੱਸੋ ਜੀ, ਕਰ ਲਈਏ?
ਰੋਲ ਹੈ ਜੀ, ਰੋਲ ਹੈ। ਹਾਂਜੀ ਸਰ।
ਹਾਂਜੀ ਸਰ, ਸ਼ੁਰੂ ਕਰੋ।
ਅੱਛਾ, ਗੁਜ਼ਾਰਿਸ਼ ਇਸ ਤਰ੍ਹਾਂ ਹੈ, ਜਦੋਂ ਪਿਛਲੀ ਵਾਰ ਤੁਹਾਨੂੰ ਪਤਾ ਹੈ ਹਾਊਸ ਐਡਜੋਰਨ ਹੋਇਆ ਸੀ ਤੇ ਚੀਫ ਮਿਨਿਸਟਰ ਪੰਜਾਬ ਨੇ ਅਸ਼ੋਰੈਂਸ ਦਿੱਤੀ ਸੀ ਸਮੁੱਚੇ ਪੰਜਾਬੀਆਂ ਨੂੰ ਤੇ ਵਿਸ਼ੇਸ਼ ਤੌਰ ਜਿੰਨੇ ਮੈਂਬਰਸ ਆਫ ਪੰਜਾਬ ਵਿਧਾਨ ਸਭਾ ਨੇ ਕਿ ਅਸੀਂ ਗਵਰਨਰ ਸਾਹਿਬ ਦੇ ਖਿਲਾਫ ਸੁਪਰੀਮ ਕੋਰਟ ਚੱਲੇ ਹਾਂ ਤੇ ਜਦੋਂ ਸਾਡਾ ਇਹ ਸਾਈਨੇ ਡਾਈ ਵਾਲਾ ਤੇ ਪ੍ਰੋਰੋਗ ਵਾਲਾ ਜਿਹੜਾ ਮਸਲਾ ਹੱਲ ਹੋ ਗਿਆ ਜਾਂ ਜੋ ਵੀ ਟਸਲ ਗਵਰਨਰ ਨਾਲ ਚੱਲ ਰਹੀ ਹੱਲ ਹੋ ਗਈ, ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜਲਦੀ ਚ ਆ ਕੇ ਤੇ ਖੁੱਲ੍ਹਾ ਟਾਈਮ ਸਾਰਿਆਂ ਨੂੰ ਪੰਜਾਬ ਦੇ ਹਰ ਇਸ਼ੂ ਨੂੰ ਡਿਸਕਸ ਕਰਨ ਵਾਸਤੇ ਦੇਵਾਂਗਾ। ਅਸੀਂ ਸਟਰੋਂਗਲੀ ਕੰਡੈਮ ਕਰਨੇ ਕਿ ਮੌਜੂਦਾ ਸਰਕਾਰ ਫੇਰ ਉਸ ਅਸ਼ੋਰੈਂਸ ਤੋਂ ਭੱਜੀ। ਇਹ ਹਾਊਸ ਤੁਸੀਂ ਵੇਖੋ, ਤਕਰੀਬਨ ਇੱਕ ਦਿਨ ਵੀ ਨਹੀਂ ਚੱਲਿਆ। ਕੱਲ 2 ਵਜੇ ਸ਼ੁਰੂ ਹੁੰਦਾ ਤੇ ਅਜੇ ਮੇਰਾ ਖਿਆਲ 2 ਵਜੇ ਨਹੀਂ, ਥੋੜਾ ਜਿਹਾ ਟਾਈਮ ਰਹਿ ਗਿਆ, 12:30 ਹੋਏ ਨੇ। ਸਮਝੋ ਇੱਕ ਕੰਪਲੀਟ ਦਿਨ ਇਹ ਹਾਊਸ 24 ਘੰਟੇ ਨਹੀਂ ਚੱਲਿਆ, 24 ਘੰਟਿਆਂ ਤੋਂ ਘੱਟ। ਸੀਐਮ ਅੱਜ ਇੱਥੇ ਆਏ ਨੇ, ਹੀ ਐਗਜ਼ੈਕਟਲੀ ਨਿਊ। ਫਿਰ ਮੈਂ ਇਹ ਦੱਸਣਾ ਚਾਹਨਾ, ਜਿਹੜੀ ਸਾਡੀ ਪੀਏਸੀ ਦੀ ਮੀਟਿੰਗ ਹੋਈ ਸਪੀਕਰ ਸਾਹਿਬ, ਉਸ ਤੋਂ ਪਹਿਲੇ as leader of the opposition ਮੈਂ ਚਿੱਠੀ ਲਿਖੀ ਸੀ ਕਿ ਸਾਡੇ 7-8 ਇੰਪੋਰਟੈਂਟ ਮੁੱਦੇ ਨੇ ਪੰਜਾਬ ਜਿਹਦੇ law and order is at the top. Drugs ਦਾ ਮੁੱਦਾ, ਬੇਤਹਾਸ਼ਾ ਜਿਹੜਾ ਨਸ਼ੇ ਦਾ ਇਸਤੇਮਾਲ ਹੋ ਰਿਹਾ ਹੈ, ਨੌਜਵਾਨ ਬੱਚੇ ਰੋਜ਼ ਸਾਡੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮਾਰੇ ਜਾ ਰਹੇ ਨੇ, ਇਲੀਗਲ ਮਾਈਨਿੰਗ ਦਾ, ਬਰਗਾੜੀ ਬਹਿਬਲ ਕਲਾਂ ਦਾ, EMPLOYEES ਦੇ ਹੱਕਾਂ ਦੀ ਗੱਲ ਜਿਹੜੀ ਹੈ, ਓਪੀਐਸ ਦਾ। ਸੋ ਇਸ ਕਿਸਮ ਦੇ ਤਕਰੀਬਨ 8 ਮੁੱਦੇ ਲਿਖ ਕੇ ਇੱਕ ਚਿੱਠੀ ਮੈਂ ਲਿਖੀ। ਮੀਟਿੰਗ ਦੇ ਵਿੱਚ ਬਕਾਇਦਾ ਤੌਰ, ਜਿਹਦੇ ਵਿੱਚ ਅਕਾਲੀ ਦਲ, ਬੀਜੇਪੀ, ਬਹੁਜਨ ਸਮਾਜ ਦੇ ਤੇ ਇਹਨਾਂ ਦੇ ਆਪਣੇ ਹਰਪਾਲ ਸਿੰਘ ਚੀਮਾ ਤੇ ਬਲਕਾਰ ਸਿੰਘ ਮਿਨਿਸਟਰ ਸਨ, ਉਹਦੇ ਵਿੱਚ ਇਹਨਾਂ ਅਸ਼ੋਰੈਂਸ ਦਿੱਤੀ। ਮੈਂ ਕਿਹਾ ਜੀ 10 ਦਿਨ ਵਧਾਓ, ਤੁਸੀਂ ਤੇ ਖੁਦ ਜਦੋਂ ਲੀਡ ਇੱਥੇ ਆਪੋਜੀਸ਼ਨ ਦੇ ਵਿੱਚ ਸੀ, ਤੁਸੀਂ ਇੱਕ ਇੱਕ ਮਹੀਨੇ ਦਾ ਸੈਸ਼ਨ ਡਿਮਾਂਡ ਕਰਦੇ ਹੋ, ਚਲੋ ਮਹੀਨਾ ਛੱਡ ਲਓ, ਕੋਈ 10 ਦਿਨ ਹੀ ਦੇ ਦਿਓ। 10 ਨਹੀਂ ਦਿੱਤੇ ਜਾ ਸਕਦੇ, ਸਾਨੂੰ ਘੱਟ ਤੋਂ ਘੱਟ 6 ਸਿਟਿੰਗਸ ਦੇ ਦਿਓ, 3 ਦਿਨ ਹੀ ਵਧਾ ਦਿਓ। ਐਂਡ ਬਕਾਇਦਾ ਤੌਰ ਸਪੀਕਰ ਸਾਹਿਬ ਨੇ ਅਸ਼ੋਰ ਕੀਤਾ ਸਾਰੇ ਮੈਂਬਰਸ ਦੇ ਹੁੰਦੇ ਆ ਕਿ ਅਸੀਂ, ਮੈਂ ਉਹਨਾਂ ਕੋਲ ਇਹ ਗੱਲ ਕਹੀ ਸੀ ਕਿ ਜਿਹੜਾ ਮੈਂਬਰਸ ਡੇ ਹੁੰਦਾ ਉਹ ਵੈਡਨਸਡੇ ਹੁੰਦਾ ਕੱਲ੍ਹ ਨਾਲ, ਇੱਕ ਉਹ ਤੇ ਇੱਕ ਅਗਲਾ ਦਿਨ ਘੱਟ ਤੋਂ ਘੱਟ ਤੁਸੀਂ ਫਰਾਈਡੇ ਤੱਕ ਇਹ ਸੈਸ਼ਨ ਚਲਾਓ। ਅਸ਼ੋਰੈਂਸ ਦਿੱਤੀ ਕਿ ਮੈਨੂੰ ਗੱਲ ਕਰ ਲਿੱਤੀ ਜਾਏ। ਤੇ ਹੁਣ ਤੁਸੀਂ ਵੇਖੋ, ਅੱਜ ਆ ਕੇ ਸਾਰਿਆਂ ਨੂੰ ਅਨਫੋਰਚੂਨੇਟ ਵੱਡੀ ਗੱਲ ਵੇਖੋ ਤੁਸੀਂ, ਇੱਕ ਕੱਲ ਮੈਂ ਰੈਜ਼ੋਲੂਸ਼ਨ ਲੈ ਕੇ ਆਂਦਾ ਸੀ ਸੈਂਟਰ ਸਰਕਾਰ ਦੇ ਖਿਲਾਫ, ਜਿਹੜਾ 3 ਸਾਲ ਦਾ ਇੱਕ ਅਸ਼ੋਰੈਂਸ ਦਿੱਤੀ ਸੀ ਮੋਦੀ ਸਾਹਿਬ ਦੀ ਸਰਕਾਰ ਨੇ ਕਿਸਾਨ ਯੂਨੀਅਨਸ ਨੂੰ, ਸਮੁੱਚੇ ਪੰਜਾਬ ਹਿੰਦੁਸਤਾਨ ਦੇ ਕਿਸਾਨ ਯੂਨੀਅਨਸ ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ, ਕਿ ਅਸੀਂ ਇੱਕ ਕਮੇਟੀ ਫਾਰਮ ਕਰਾਂਗੇ ਐਮਐਸਪੀ ਵਾਸਤੇ, ਉਹਨੂੰ ਲੀਗਲ ਸ਼ੇਪ ਦੇਣ ਵਾਸਤੇ। ਉਹ ਕਮੇਟੀ ਦਾ ਗਠਨ ਨਹੀਂ ਹੋਇਆ। ਫਿਰ ਜਿੱਥੇ ਜਿੱਥੇ ਕੇਸਿਸ ਰਜਿਸਟਰ ਹੋਏ ਸੀ ਕਿ ਅਸੀਂ ਕੇਸਿਸ ਵਾਪਸ ਲਵਾਂਗੇ, ਫਿਰ ਪੰਜਾਬ ਦੇ ਪੈਟਰਨ ਤੇ ਜਿਸ ਤਰ੍ਹਾਂ ਅਸੀਂ ਜਿੰਨੇ ਲੋਕ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋਏ ਸੀ, ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ, ਉਹਨਾਂ ਨੂੰ ਮਾਲੀ ਰਾਸ਼ੀ ਵੀ ਦਿੱਤੀ, ਸੇਮ ਪੈਟਰਨ ਤੇ ਬਾਕੀ ਸੂਬਿਆਂ ਨੇ ਵੀ ਕਰਨਾ ਸੀ। ਜਦੋਂ ਕੋਈ ਸਿਰੇ ਨਹੀਂ ਚੜਿਆ, ਕੱਲ ਮੈਂ ਰੈਜ਼ੋਲੂਸ਼ਨ ਲੈ ਕੇ ਆਂਦਾ, ਸਪੀਕਰ ਸਾਹਿਬ ਨੇ ਮੈਨੂੰ ਅਸ਼ੋਰੈਂਸ ਦਿੱਤੀ, ਉਸ ਮੇਰੇ ਰੈਜ਼ੋਲੂਸ਼ਨ ਨੂੰ ਟੇਬਲ ਵੀ ਕਰਵਾਇਆ ਗਿਆ। ਅੱਜ ਮੈਂ ਪੁੱਛਿਆ ਕਿ ਦੱਸੋ, ਜੇ ਤੁਹਾਨੂੰ ਮੇਰੇ ਵੱਲੋਂ ਰੈਜ਼ੋਲੂਸ਼ਨ ਤੇ ਕੋਈ ਪਾਬੰਦੀ ਹੈ ਤਾਂ ਗਵਰਨਮੈਂਟ ਅਡਾਪਟ ਕਰ ਲੇ, ਅਸੀਂ ਤੁਹਾਨੂੰ ਸਪੋਰਟ ਕਰਦੇ ਨੇ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦਾ ਵਿੱਚ, ਕਿਸਾਨ ਤੇ ਖੇਤ ਮਜ਼ਦੂਰਾਂ ਦੇ ਹੱਕ ਦੇ ਵਿੱਚ ਤੁਸੀਂ ਉਹਦੇ ਦੇ ਉੱਤੇ, that means ਤੁਸੀਂ ਕਲੀਅਰ ਕੱਟ ਭਾਜਪਾ ਦੀ ਲਾਈਨ ਜਿਹੜੀ ਹੈ ਉਹ ਲੈ ਰਹੇ ਹੋ ਇੱਥੇ। This is, ਤੁਸੀਂ ਜੇ ਕਲੋਜ਼ਲੀ ਵਾਚ ਕਰੋ, ਜੇ ਸੰਯੁਕਤ ਕਿਸਾਨ ਮੋਰਚੇ ਨੂੰ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ, ਯੂਨੀਅਨਸ ਨੂੰ ਆਪਾਂ ਸਪੋਰਟ ਨਹੀਂ ਕਰ ਰਹੇ, that means ਤੁਹਾਡਾ ਕੋਈ ਲਾਇਜ਼ਨ ਬੀਜੇਪੀ ਨਾਲ, ਸੈਂਟਰ ਸਰਕਾਰ ਨਾਲ ਚੱਲ ਰਿਹਾ। ਹੁਣ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਨੇ। ਲਾਅ ਐਂਡ ਆਰਡਰ ਤੇ ਕੋਈ ਬੋਲਣ ਦਾ ਟਾਈਮ ਨਹੀਂ ਦਿੱਤਾ, ਰੈਜ਼ੋਲੂਸ਼ਨ ਤੇ ਸਾਨੂੰ ਕੋਈ ਮੌਕਾ ਨਹੀਂ ਦਿੱਤਾ ਗਿਆ। ਸਾਨੂੰ ਮਜਬੂਰਨ ਅਸੀਂ 2 ਦਿਨ ਪੂਰਾ ਹੀ ਜੋ ਸਪੀਕਰ ਸਾਹਿਬ ਨੇ ਸਾਡੇ ਤੋਂ ਆਸ ਉਮੀਦ ਸੀ, ਅਸੀਂ ਪਾਰਟਿਸਿਪੇਟ ਕੀਤਾ ਸ਼ਾਂਤੀਪੂਰਵਕ। ਜਿਹੜਾ ਵੀ ਇੱਕ ਦਿਨ ਸੀ ਉਹ ਪੂਰਾ ਗੁਜ਼ਾਰਿਆ ਗਿਆ, ਦੋ ਸੈਸ਼ਨ ਜਿਹੜੇ ਨੇ ਉਹ ਗੁਜ਼ਾਰੇ ਗਏ। But by the end of the day, when we felt ਕਿ ਇਹਨਾਂ ਨੇ ਫੇਰ ਸਾਡੇ ਨਾਲ ਜ਼ੁਬਾਨ ਦੇ ਕੇ ਜ਼ੁਬਾਨ ਦਰਾਜ਼ੀ ਕੀਤੀ, ਜੋ ਇਹ ਪਹਿਲੇ ਵੀ ਕਰਦੇ ਹੁੰਦੇ ਨੇ, ਵਾਅਦਾ ਨਾ ਪੂਰਾ ਕਰਨਾ, ਸਾਨੂੰ ਫਿਰ ਉੱਥੋਂ ਵਾਕਆਊਟ ਕਰਨਾ ਪਿਆ ਕਿ ਬਹੁਤ ਵੱਡਾ ਪੰਜਾਬੀਆਂ ਦੇ ਨਾਲ ਇਹ ਬੇਮਹਿਮੀ। ਮੈਂ ਅੱਜ ਇਹਨਾਂ ਨੂੰ ਪੁੱਛਿਆ ਸੀ, ਸਪੀਕਰ ਸਾਹਿਬ ਨੂੰ, ਇਹ ਦੱਸੋ, 3 ਕਰੋੜ ਪੰਜਾਬੀਆਂ ਨੂੰ 40 ਸਾਰੇ ਸਵਾਲ ਲੱਗੇ, ਚਾਰ ਐਡਜੌਰਨਮੈਂਟ ਮੋਸ਼ਨਸ ਲੱਗੀ ਹੈ, ਕੀ ਇਹ ਸੈਟੀਸਫੈਕਟਰੀ ਹੈ ਜੀ? 6 ਮਹੀਨੇ ਹੁਣ ਪੰਜਾਬੀਆਂ ਦਾ, ਜਿਹੜੇ ਲੋਕਾਂ ਨੇ ਆਪਣੇ ਏਰੀਏ ਦੇ ਸਵਾਲ, ਲੋਕਾਂ ਨੇ ਭਖਦੇ ਮੁੱਦਿਆਂ ਦੀ ਗੱਲ ਕਰਨੀ ਹੈ, ਉਹ ਸਾਰੇ ਦਾ ਸਾਰਾ ਫੇਰ ਅੱਜ ਸੀਐਮ ਸਾਹਿਬ ਆਪ ਇੱਥੇ ਪਹੁੰਚੀ ਹੈ ਜੀ। ਉਹ ਇੰਨਾ ਹੀ ਮੈਂ ਕਹਿਣਾ ਚਾਹੁੰਦਾ। ਬਾਕੀ ਮੇਰੇ ਸਾਥੀ ਤੁਸੀਂ ਕੁਝ ਸਾਹਿਬ ਪ੍ਰਗਟ ਸਿੰਘ ਕੋਈ ਜ਼ਿਕਰ ਕਰਨਾ ਚਾਹੁੰਦੇ ਐਜੂਕੇਸ਼ਨ, ਤੁਸੀਂ ਆ ਜਾਓ।
ਮੈਂ ਤਾਂ ਸਿਰਫ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਉਹ ਤੁਹਾਨੂੰ ਵੀ ਪਤਾ ਕਿੱਥੇ ਕੁ ਖੜਾ ਤੇ ਉਹ ਸਾਨੂੰ ਵੀ ਪਤਾ ਕਿੱਥੇ ਕੁ ਖੜਾ। ਲੇਕਿਨ ਪੰਜਾਬ ਪੀਜੀ ਇੰਡੈਕਸ ਦੇ ਵਿੱਚ ਪਹਿਲੇ ਨੰਬਰ ਤੇ ਆਇਆ, ਜਦੋਂ ਕਿ ਜਿਹੜੇ ਦਿੱਲੀ ਦੇ ਇਹਨਾਂ ਦੇ ਆਕਾ ਆ ਉਦੋਂ 6ਵੇਂ ਨੰਬਰ ਤੇ ਆਇਆ 2019 ਦੇ ਵਿੱਚ, 20 ਦੇ ਵਿੱਚ ਤੇ 21 ਦੇ ਵਿੱਚ। ਇਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ ਵੀ ਪੰਜਾਬ ਐਜੂਕੇਸ਼ਨ ਦੇ ਵਿੱਚ ਪੀਜੀ ਇੰਡੈਕਸ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਐਕਚੁਅਲੀ ਹਰਜੋਤ ਬੈਂਸ ਨੂੰ ਕਿਉਂਕਿ ਵਕੀਲ ਹੈ, ਬੋਲਣ ਦੀ ਬਹੁਤ ਆਦਤ ਆ। ਮੈਂ ਤਾਂ ਉੱਥੇ ਵੀ ਖੜੇ ਹੋ ਕੇ ਇੱਕੋ ਗੱਲ ਕਹੀ ਸੀ ਵੀ ਇੰਨਾ ਦੱਸ ਦਿਓ ਵੀ ਪੰਜਾਬ ਪਿਛਲੇ ਸਮੇਂ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸੀ, ਜਦੋਂ ਕਿ ਦਿੱਲੀ 6ਵੇਂ ਨੰਬਰ ਤੇ ਆਈ ਸੀ। ਕਿਉਂਕਿ ਇਹਨਾਂ ਦਾ ਇੱਕ ਮਾਡਲ ਬਣਾਇਆ ਹੋਇਆ ਐਜੂਕੇਸ਼ਨ ਦਾ ਤੇ ਹੈਲਥ ਦਾ, ਜਿਹੜੇ ਦੋਨੇ ਹੀ ਫਲਾਪ ਹੈ। ਅੱਜ ਕੰਪਿਊਟਰ ਟੀਚਰ ਇਹਨਾਂ ਨੇ ਕਿਹਾ ਦੀਵਾਲੀ ਗਿਫਟ ਦਵਾਂਗੇ, ਅੱਜ ਉਹਨਾਂ ਦੇ ਘਰੇ ਹਜੇ ਵੀ ਹਨੇਰਾ। ਔਰ ਉਹਦੇ ਤੋਂ ਬਾਅਦ ਈਟੀਟੀ ਟੀਚਰ, ਉਹਦੇ ਤੋਂ ਬਾਅਦ ਜਿੰਨੀਆਂ ਜਿੰਨੀਆਂ ਕਲਾਸਿਸ ਹੈਗੀਆਂ ਸਾਰੀਆਂ ਲਗਭਗ ਮੈਨੂੰ ਲੱਗਦਾ ਪਿਛਲੇ 3-4 ਮਹੀਨਿਆਂ 'ਚ ਡਾਂਗਾਂ ਖਾ ਰਹੇ ਆ। ਔਰ ਇਹ ਕਹਿ ਰਹੇ ਆ ਵੀ ਅਸੀਂ ਜਿਹੜਾ ਐਜੂਕੇਸ਼ਨ ਦਾ ਮਾਡਲ ਆ ਉਹ ਅਸੀਂ ਪੰਜਾਬ ਦੇ ਵਿੱਚ ਤਾਂ ਇਹਨਾਂ ਨੂੰ ਪਤਾ ਨਹੀਂ ਕਿੱਥੇ ਲੈ ਕੇ ਜਾਣਾ। ਸੋ ਇਸ ਕਰਕੇ ਇਹ ਬਿਲਕੁਲ ਫਾਲਸ ਕਲੇਮ ਆ ਇਹਨਾਂ ਦਾ। ਇਹ ਤਾਂ ਸਿਰਫ ਜੋ ਕੇਜਰੀਵਾਲ ਕਹਿੰਦਾ। ਐਕਚੁਅਲੀ ਮੈਂ ਇੱਕ ਗੱਲ ਹੋਰ ਭਗਵੰਤ ਮਾਨ ਨੂੰ ਕਹਿਣੀ ਚਾਹੁੰਦਾ, ਜਿੱਦਾਂ ਦਾ ਮਾਹੌਲ ਤੁਸੀਂ ਇੱਥੇ ਬਣਾ ਰਹੇ ਹੋ, ਇਦਾਂ ਦਾ ਮਾਹੌਲ ਕਦੀ ਪੰਜਾਬ ਦੇ ਵਿੱਚ ਬਣਿਆ ਨਹੀਂ ਸੀ। ਦਿੱਲੀ ਵਾਲਿਆਂ ਨੇ ਸਿਰਫ ਫੋਨ ਬੰਦ ਕਰ ਲੈਣਾ ਤੇ ਕਬਰ ਤੁਹਾਡੀ ਪੱਟੀ ਜਾਣੀ ਆ। ਇਹ ਤੁਸੀਂ ਯਾਦ ਰੱਖਿਓ, ਆਉਣ ਵਾਲਾ ਸਮਾਂ, ਸਮਾਂ ਕਿਸੇ ਦਾ ਨਹੀਂ ਹੁੰਦਾ, ਸਮਾਂ ਨਾ ਕਿਸੇ ਨਾਲ ਖੜਦਾ ਹੁੰਦਾ। ਤੇ ਇਸ ਕਰਕੇ ਭਗਵੰਤ ਮਾਨ ਜੀ, ਇਹ ਕੰਮ ਨਾ ਕਰੋ, ਇਦਾਂ ਦੇ ਪੰਜਾਬ ਦੇ ਵਿੱਚ ਹਾਲਾਤ ਨਾ ਬਣਾਓ। ਆ ਕੇਬਲ ਆਪਰੇਟਰ ਮੈਨੂੰ ਇੱਕ ਦਿਨ ਮਾਣ ਕੇ ਮਿਲੇ। ਪੁਲਿਸ ਜਿਹੜੀ ਆ ਜ਼ਬਰਦਸਤੀ ਕੇਬਲ ਆਪਰੇਟਰਾਂ ਨਾਲ ਉਹਨਾਂ ਨੂੰ ਧੱਕੇ ਨਾਲ ਕਹਿੰਦੀ ਆ ਵੀ ਫਲਾਨੇ ਦੇ ਲਾਓ ਤੇ ਫਲਾਨੇ ਦੇ ਲਾਓ। ਪਹਿਲਾਂ ਤੇ ਮਾਫੀਆ ਕਹਿੰਦੇ ਹੁੰਦੇ ਸੀ, ਕੇਬਲ ਮਾਫੀਆ, ਤੇ ਹੁਣ ਭਗਵੰਤ ਮਾਨ ਦੇ ਡਾਇਰੈਕਟਲੀ ਘਰੋਂ ਕੰਟਰੋਲ ਹੋ ਰਿਹਾ ਇਹ ਮਾਫੀਆ ਜਿਹੜਾ। ਸੋ ਇਸ ਕਰਕੇ ਮੈਂ ਤਾਂ ਇੰਨੀਆਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ।
ਸਾਥੀਓ, ਹਮੇਸ਼ਾ ਅਸੀਂ ਚੁਣੀ ਹੋਈ ਵਿਧਾਨ ਸਭਾ ਦੇ ਵਿੱਚ ਜਦੋਂ ਆਉਣੇ ਆ ਤਾਂ ਪੰਜਾਬ ਦੇ ਲੋਕਾਂ ਦੀ ਉਮੀਦ ਹੁੰਦੀ ਹੈ ਕਿ ਚੁਣੇ ਹੋਏ ਨੁਮਾਇੰਦੇ ਸਾਡੇ ਬਾਰੇ ਔਰ ਪੰਜਾਬ ਦੇ ਮੁੱਦਿਆਂ ਨੂੰ ਜਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰੱਖਣ। ਔਰ ਕਈ ਵਾਰੀ ਜਦੋਂ ਅਸੀਂ ਵਿਧਾਨ ਸਭਾ 'ਚ ਪਿਛਲੇ ਸਮੇਂ ਦਰਮਿਆਨ ਆਏ ਤਾਂ ਉਦੋਂ ਵੀ ਜਦੋਂ ਅਸੀਂ ਵਾਕਆਊਟ ਕਰਦੇ ਸੀ, ਕਿਉਂਕਿ ਸਾਹਮਣੇ ਉਹ ਤਾਨੋਂ ਮਿਹਣੇ ਐਸੇ ਵੱਜਦੇ ਸੀ ਜਿਹੜੇ ਤੁਸੀਂ ਸੁਣੇ ਨਹੀਂ ਜਾ ਸਕਦੇ, ਕਿ ਐਸੀ ਗੱਲ ਕਹਿ ਦੇਣੀ ਕਿ ਜਾਣ ਬੁੱਝ ਕੇ ਸਾਨੂੰ ਉੱਥੇ ਲੜਾਈ, ਮਤਲਬ ਕਿ ਖੜੇ ਹੋ ਕੇ ਆਪਣੀ ਗੱਲ ਰੱਖਣੀ ਪੈਂਦੀ ਸੀ ਤੇ ਫਿਰ ਵਾਕਆਊਟ ਕਰਨਾ ਪੈਂਦਾ ਸੀ ਜਦੋਂ ਕੋਈ ਗੱਲ ਨਹੀਂ ਰੱਖਣੀ ਹੁੰਦਾ, ਕੋਈ ਕਰਨ ਨਹੀਂ ਦਿੰਦਾ ਸੀ। ਅੱਜ ਦਾ ਜਿਹੜਾ ਸੈਸ਼ਨ ਹੈ, ਪਿਛਲੀ ਵਾਰੀ ਮਾਨ ਸਾਹਿਬ ਨੇ ਕਿਹਾ ਸੀ ਵੀ 25 ਲੱਖ ਰੁਪਇਆ ਲੱਗ ਜਾਂਦਾ ਮੇਰਾ, ਤੇ ਹੁਣ ਮੈਂ ਦੁਬਾਰੇ ਸੁਪਰੀਮ ਕੋਰਟ ਜਾ ਕੇ ਹੁਣ ਜਿੱਤ ਕੇ ਦੁਬਾਰੇ ਫਿਰ ਵਿਧਾਨ ਸਭਾ ਦਾ ਸੈਸ਼ਨ ਰੱਖੂੰਗਾ ਤੇ ਫਿਰ ਖੁੱਲ ਕੇ ਤੁਸੀਂ ਸਾਰੇ ਬੋਲਿਓ। 25 ਲੱਖ ਉਦੋਂ ਲਾਇਆ, 25 ਲੱਖ ਹੁਣ ਲਾਇਆ ਹੋਣਾ, ਐਤਕੀ ਤਾਂ ਵੱਧ ਲੱਗਿਆ ਹੋਣਾ। ਤੇ ਕਰੋੜ ਰੁਪਇਆ ਇੱਕ ਦਿਨ ਦਾ ਖਰਚਾ, ਕਰੋੜ ਰੁਪਇਆ ਦੂਜੇ ਦਿਨ ਦਾ ਖਰਚਾ। ਤੇ ਬਾਜਵਾ ਸਾਹਿਬ ਨੇ ਦੱਸਿਆ ਵੀ 24 ਘੰਟੇ ਪੂਰੇ ਨਹੀਂ ਕੀਤੇ। ਜਿਹੜੀ ਅਸੀਂ ਬਹਿਸ ਕੀਤੀ ਹੈ, 40 ਸਵਾਲ ਲੱਗੇ, ਮੇਰਾ ਖਿਆਲ 117 ਅਸੀਂ ਐਮਐਲਏ ਸਾਹਿਬਾਨ ਨੇ, ਜੇ ਇੱਕ ਇੱਕ ਵੀ ਸਵਾਲ ਸਾਡਾ ਲੱਗੇ ਤਾਂ ਘੱਟੋ ਘੱਟ 117 ਸਵਾਲ ਲੱਗਣੇ ਚਾਹੀਦੇ ਹੈ। ਹਾਲਾਂਕਿ ਇੱਕ ਸਵਾਲ ਨਾਲ ਅਸੀਂ ਆਪਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ ਸੋ ਨਹੀਂ ਰੱਖ ਸਕਦੇ। ਇਹ ਸਾਡਾ ਇਸ ਸਾਲ ਦਾ ਸਾਰਾ ਕੁਝ ਇਹ ਮੌਨਸੂਨ ਸੈਸ਼ਨ ਹੀ ਖਾ ਗਏ। ਇਹ ਵਿੰਟਰ ਸੈਸ਼ਨ ਇਹਨਾਂ ਨੇ 24 ਘੰਟਿਆਂ ਦਾ ਰੱਖਿਆ। ਸੋ ਬਹੁਤ ਸਾਰੇ ਮੁੱਦੇ ਜੋ ਬਾਜਵਾ ਸਾਹਿਬ ਨੇ ਚਿੱਠੀ 'ਚ ਲਿਖ ਕੇ ਦਿੱਤੇ ਸੀ, ਚਾਹੇ ਉਹ ਲਾਅ ਐਂਡ ਆਰਡਰ ਹੈ, ਚਾਹੇ ਉਹ ਮਾਈਨਿੰਗ ਹੈ, ਚਾਹੇ ਬਹਿਬਲ ਕਲਾਂ ਹੈ, ਚਾਹੇ ਇਸੇ ਤਰ੍ਹਾਂ ਦਾ ਡਰੱਗਸ ਦਾ ਮੁੱਦਾ ਹੈ, ਚਾਹੇ ਕਿਸਾਨਾਂ ਦੇ ਮੁੱਦੇ ਜਿਹੜੇ ਮੁਆਵਜ਼ੇ ਦੇਣੇ ਸੀ, ਉਹਨਾਂ ਤੇ ਚਰਚਾ ਕਰਨੀ ਸੀ। ਇਹ ਤਾਂ ਅਸੀਂ ਜ਼ੀਰੋ ਆਰ ਦੇ ਵਿੱਚ ਧੱਕੇ ਨਾਲ ਆਪਦੀ ਗੱਲਬਾਤ ਇੱਕ ਅੱਧੇ ਮਿੰਟ ਵਾਸਤੇ ਰੱਖ ਲੈਂਦੇ ਹਾਂ, ਅਦਰਵਾਈਜ਼ ਪੰਜਾਬ ਦੇ ਕਿਸੇ ਮੁੱਦੇ ਤੇ ਚਰਚਾ ਨਹੀਂ ਹੋਈ। ਔਰ ਪਹਿਲੀ ਵਾਰੀ ਵੇਖਿਆ ਕਿ ਮੈਨੂੰ ਲੱਗਿਆ ਪੰਜਾਬ ਦਾ ਸਪੀਕਰ ਜਿਵੇਂ ਲਥਾਰਜਿਕ ਹੁੰਦੇ ਐ, ਲਥਾਰਜਿਕ ਤੌਰ ਤੇ ਕੰਮ ਕਰਕੇ ਕੋਈ ਗੱਲ ਨਹੀਂ ਸੁਣਨੀ, ਕੋਈ ਰੈਜ਼ੋਲੂਸ਼ਨ ਨਹੀਂ ਪੜਨਾ, ਕੋਈ ਸਾਨੂੰ ਬੋਲਣ ਦਾ ਮੌਕਾ ਨਹੀਂ ਚੱਜ ਨਾਲ ਦੇਣਾ ਤੇ ਆਪਣਾ ਕੰਮ ਨਿਬੇੜ ਕੇ ਚਲੇ ਜਾਣਾ। ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨਾਲ ਇਹ ਧੋਖਾ ਹੋ ਰਿਹਾ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਕੇਵਲ ਕੱਲ 10 ਮਿੰਟ ਦਾ ਸਮਾਂ ਕੱਢਿਆ 24 ਘੰਟਿਆਂ ਚੋਂ। ਤੁਸੀਂ ਪੰਜਾਬ ਦੇ ਲੋਕ ਇਹ ਵੇਖ ਸਕਦੇ ਹੋ, ਜਾਣ ਸਕਦੇ ਹੋ ਵੀ ਕਿੰਨੇ ਕੁ ਸੀਰੀਅਸ ਹੈਗੇ ਨੇ। ਹੁਣ ਬਹੁਤ ਵੱਡਾ ਇਸ਼ੂ ਲਾਅ ਐਂਡ ਆਰਡਰ ਦਾ, ਜਿਹਦੇ ਤੇ ਲਾਰੈਂਸ ਬਿਸ਼ਨੋਈ ਦੇ ਮੁੱਦੇ ਤੇ ਚਰਚਾ ਲੰਮੀ ਚੌੜੀ ਹੈ। ਕੀ 1 ਮਿੰਟ ਦੇ ਕਿਸੇ ਦੇ ਵਿਅਕਤੀ ਦੇ ਖੜੇ ਹੋ ਕੇ ਲਾਰੈਂਸ ਬਿਸ਼ਨੋਈ ਦੀ ਗੱਲ ਕਰਨ ਨਾਲ ਪੰਜਾਬ ਦਾ ਲਾਅ ਐਂਡ ਆਰਡਰ ਦੀ ਸਥਿਤੀ ਸੁਧਰ ਸਕਦੀ ਹੈ? ਬਹੁਤ ਸਾਰੀਆਂ ਐਸੀਆਂ ਗੱਲਾਂ ਸੀ। ਹਾਈ ਕੋਰਟ ਨੇ ਕੋਗਨੀਜੈਂਸ ਲਿਆ ਹੈ। ਹਲੇ ਤੱਕ ਕਿਸੇ ਆਮ ਬੰਦੇ ਨੂੰ ਫੜਨਾ ਹੋਵੇ ਤਾਂ 1 ਮਿੰਟ ਫੜ ਲੈਂਦੇ ਆ। ਹਜੇ ਤੱਕ ਸਰਕਾਰ ਨੂੰ ਇਹ ਨਹੀਂ ਸਮਝ ਆਈ ਵੀ ਇੰਟਰਵਿਊ ਕਿਹਨੇ ਕਰਾਈ, ਕਿਉਂ ਕਰਾਈ, ਕਿੱਥੋਂ ਹੋਈ। ਸੋ ਇਹ ਤਮਾਮ ਮੁੱਦਿਆਂ ਤੇ ਅੱਜ ਚਰਚਾ ਕਰਨੀ ਸੀ। ਸੋ ਮੈਨੂੰ ਲੱਗਦਾ ਕਿ ਉਹ ਸਮਾਂ ਸਾਨੂੰ ਨਹੀਂ ਦਿੱਤਾ, ਇਹ ਸਾਨੂੰ ਨਹੀਂ ਦਿੱਤਾ ਗਿਆ, ਪੰਜਾਬ ਦੇ ਲੋਕਾਂ ਨਾਲ ਧੋਖਾ ਹੋਇਆ। ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਤੇ ਇਹ ਸਰਕਾਰ ਵਾਲਿਆਂ ਨੂੰ ਕਿ ਇਹ ਐਸੀਆਂ ਜਿਹੜੇ ਰੀਤੀ ਰਿਵਾਜ ਹੈ, ਕੋਈ ਬਹੁਤੇ ਚੰਗੇ ਨਹੀਂ ਹੈ। ਤੁਸੀਂ ਖੜੇ ਹੋ ਕੇ ਕਹਿੰਦੇ ਹੁੰਦੇ ਸੀ ਕਿ 10 ਦਿਨ ਦਾ ਵਿਧਾਨ ਸਭਾ ਸੱਤਰ ਚਾਹੀਦਾ। ਅਕਾਲੀ ਦਲ ਦੀ ਸਰਕਾਰ ਰਹੀ, congress ਦੀ ਸਰਕਾਰ ਰਹੀ, ਅਸੀਂ ਖੜੇ ਹੋ ਕੇ ਕਹਿੰਦੇ ਸੀ ਕਿ ਸੱਤਰ ਜਿਹੜਾ ਸੈਸ਼ਨ ਹੈ ਲੰਮਾ ਹੋਣਾ ਚਾਹੀਦਾ ਹੈ ਆਪਦੀ ਸਰਕਾਰ 'ਚ ਵੀ, ਲੇਕਿਨ ਅਸੀਂ ਇਹਨਾਂ ਨਾਲੋਂ 100 ਗੁਣੇ ਚੰਗੇ ਸੀ। ਇਹਨਾਂ ਨਾਲੋਂ ਜ਼ਿਆਦਾ ਸਿਟਿੰਗ ਸਾਡੀਆਂ ਵੀ ਕਈ ਗੁਣਾ ਜ਼ਿਆਦਾ ਹੁੰਦੀਆਂ ਸੀ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਵਿਖਾਵੇ ਦੇ ਵਾਸਤੇ, ਕੇਵਲ ਆਪਣੇ ਬਿੱਲ ਪਾਸ ਕਰਾਉਣ ਦੇ ਵਾਸਤੇ, ਫਾਰਮੈਲਿਟੀ ਦੇ ਵਾਸਤੇ ਇਹ ਜਿਹੜਾ ਸੈਸ਼ਨ ਬੁਲਾਇਆ ਗਿਆ, ਸੋ ਇਹਨੂੰ ਅੱਜ ਇਹਨਾਂ ਨੇ ਮੁਕੰਮਲ ਰੂਪ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅਸੀਂ ਤਾਂ ਸੋਚਦੇ ਸੀ 6 ਵਜੇ ਤੱਕ ਸੈਸ਼ਨ ਚੱਲੇਗਾ, ਜਿਹੜਾ 12:45 ਹੀ ਸਮਾਪਤ ਹੋ ਗਿਆ। ਸੋ ਮੈਂ ਇਸ ਗੱਲ ਦੀ ਪੂਰਨ ਜੋਰ ਨਿੰਦਾ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਇਹੋ ਜਿਹੇ ਰੀਤੀ ਰਿਵਾਜ ਨਾ ਕਾਇਮ ਕਰੋ।
ਰੰਧਾਵਾ ਸਾਹਿਬ ਆਪਣੀ।
ਅੱਜ ਵਿਧਾਨ ਸਭਾ 'ਚ ਜੋ ਦੋਨਾਂ ਪ੍ਰਧਾਨ ਜੀ ਨੇ ਔਰ ਬਾਜਵਾ ਸਾਹਿਬ ਨੇ ਕਿਹਾ, ਵਾਕਈ ਵਿਧਾਨ ਸਭਾ ਇੱਕ ਮਜ਼ਾਕ ਦਾ ਵਿਸ਼ਾ ਬਣ ਗਈ। ਜਿਹੜੀ ਚੀਜ਼ ਅੱਜ ਮੈਂ ਉੱਥੇ ਕਹੀ ਕਿ ਮੈਂ ਉੱਥੇ ਕਿਹਾ ਕਿ ਅਜੇ ਹੁਣੇ ਹੀ 15 ਮਿੰਟ ਪਹਿਲਾਂ ਕਲਾਨੌਰ ਦੇ ਵਿੱਚ, ਜਿੱਥੇ ਭਗਵਾਨਪੁਰ ਔਰ ਦਰਗਾਬਾਦ ਪਿੰਡ ਦੇ ਵਿੱਚ ਇੱਕ ਕਸ਼ਮੀਰ ਦਾ ਲੜਕਾ ਉੱਥੇ ਸ਼ਾਲ ਵੇਚਣ ਵਾਲਾ ਉਹ ਆਇਆ, ਉਹਨੂੰ ਗੋਲੀਆਂ ਮਾਰੀਆਂ ਪੂਰੇ 11 ਵਜੇ ਔਰ ਉਹਨੂੰ ਹਸਪੀਟਲ ਲੈ ਕੇ ਗਏ। ਉੱਥੇ ਉਹਨਾਂ ਨੇ ਇਮੀਡੀਏਟਲੀ ਉਹਨੂੰ ਸ਼ਿਫਟ ਕਰਤਾ। ਤੇ ਅੱਗੋਂ ਜਿਹੜੀ ਮੀਤ ਹੇਅਰ ਜੀ ਮੈਨੂੰ ਪੁੱਛ ਰਹੇ ਨੇ, ਕਹਿੰਦੇ ਉਹ ਕੌਣ ਸੀਗੇ? ਮੈਂ ਉਹਨੂੰ ਦੱਸਣਾ ਚਾਹੁੰਦਾ, ਜਿਹਦੀ ਤੁਸੀਂ ਜੇਲ੍ਹ ਦੇ ਵਿੱਚ ਇੰਟਰਵਿਊ ਕਰਾਉਂਦੇ ਸੀ ਤੇ ਜਾਂ ਜਿਹੜਾ ਤਿਹਾੜ ਜੇਲ੍ਹ 'ਚ ਬੈਠਾ ਭਗਵਾਨਪੁਰੀਆ, ਉਹ ਬੰਦਿਆਂ ਦੇ ਬੰਦੇ ਹੋ ਸਕਦੇ, ਹੋਰ ਕੋਈ ਨਹੀਂ ਸੀ, ਕਿਉਂਕਿ ਬੰਦੇ ਤੇ ਤੁਹਾਡੇ ਸ਼ੈਲਟਰ 'ਚ ਨੇ। ਤੁਸੀਂ ਇਹਨਾਂ ਨੂੰ ਪ੍ਰਾਹੁਣੇ ਬਣਾ ਕੇ ਪੰਜਾਬ ਦੇ ਵਿੱਚ ਜੇਲ੍ਹਾਂ ਚੋਂ ਕੱਢ ਕੇ ਤੇ ਕੋਰਟਾਂ ਵਿੱਚ ਪੇਸ਼ ਕਰਾਉਂਦੇ ਹੋ। ਇਹ ਤੁਸੀਂ ਬੜ੍ਹਾਵਾ ਦੇ ਰਹੇ ਹੋ ਇਹਨਾਂ ਆਤੰਕਵਾਦ ਨੂੰ ਜਾਂ ਇਹਨਾਂ ਗੈਂਗਸਟਰਾਂ ਨੂੰ। ਦੂਸਰੀ ਚੀਜ਼ ਜਿਹੜੀ ਇੱਥੇ ਇੱਕ ਚੀਜ਼ ਇਹ ਕਹੀ ਜਾਂਦੀ ਹੈ ਕਿ ਪੰਜਾਬ 'ਚ ਅਸੀਂ ਕੰਟਰੋਲ ਕਰ ਲਿਆ। ਮੈਂ ਮੰਤਰੀ ਜੀ ਔਨ ਰਿਕਾਰਡ ਆ, ਧਾਲੀਵਾਲ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਸਾਡੇ ਕਿਰਨ ਸਕੇਪ ਇੱਕ ਨਹਿਰ ਆ, ਉਹ ਅਜਨਾਲੇ ਤੱਕ ਜਾਂਦੀ ਆ। ਮੈਂ ਜਨਾਬ ਤੁਸੀਂ ਕਿਸੇ ਦਿਨ ਐਜ਼ ਏ ਮਿਨਿਸਟਰ ਉੱਥੋਂ ਚੱਲ ਕੇ ਉਹਦੇ ਤੇ ਨਹਿਰੇ ਨਹਿਰ ਆ ਜਿਓ, ਤੇ ਮੈਂ ਕਿਹਾ ਜੇ ਤੁਸੀਂ ਸੇਫ ਆ ਜਾਓਗੇ ਤੇ ਹਾਊਸ ਦੇ ਵਿੱਚ ਮੈਂ ਤੁਹਾਡੇ ਕੋਲੋਂ ਮਾਫੀ ਮੰਗੂੰਗਾ। ਇਹ ਤੋਂ ਬਾਅਦ ਜਿਹੜੇ ਚੈਲੰਜ ਕੀ ਕੀਤੇ ਜਾ ਸਕਦੇ ਅੱਜ ਪੰਜਾਬ ਦੇ ਵਿੱਚ, ਤੁਹਾਨੂੰ ਮੈਂ ਕਈ ਵਾਰ ਪ੍ਰੈਸ ਵਾਲੇ ਕਿਹਾ, ਤੁਸੀਂ ਮੰਨੇ ਨਹੀਂ। ਪੰਜਾਬ ਦੇ ਵਿੱਚ ਤੁਹਾਨੂੰ ਮੈਂ ਕਿਹਾ ਆ ਜਾਓ, ਮੈਂ ਦਿਖਾ ਦਿੰਦਾ ਹੋਮ ਡਿਲੀਵਰੀ ਆ ਨਸ਼ੇ ਦੀ, ਜਿਹਦੇ ਤੇ ਕੋਈ ਕੰਟਰੋਲ ਨਹੀਂ ਕਰ ਰਿਹਾ। ਔਰ ਤੁਹਾਨੂੰ ਮੈਂ ਕਈ ਵਾਰੀ ਕਿਹਾ, ਤੁਸੀਂ ਕਿੰਨੇ ਕਈਆਂ ਨੂੰ ਮੈਂ ਕਿਹਾ ਕਿ ਆਓ ਮੇਰੇ ਨਾਲ ਬੈਠੋ ਤੇ ਆਓ, ਤੁਹਾਨੂੰ ਮੈਂ ਜਾ ਕੇ 20 ਮਿੰਟ ਦੇ ਵਿੱਚ ਤੁਹਾਡੇ ਕੋਲ ਨਸ਼ਾ ਪਹੁੰਚ ਜੂ ਜਦੋਂ ਕਾਲ ਕਰਾਂਗੇ। ਇਹ ਪੰਜਾਬ ਦੇ ਹਾਲਾਤ ਨੇ। ਪੰਜਾਬ ਇਸ ਵੇਲੇ ਬੜੀ ਮਾੜੀ ਪੋਜੀਸ਼ਨ 'ਚ ਆ। ਇਹਦੇ 'ਚ ਸਾਨੂੰ ਸਾਰਿਆਂ ਨੂੰ ਤਗੜੇ ਹੋ ਕੇ ਔਰ ਇਹਦੇ ਤੇ ਧਿਆਨ ਦੇਣਾ ਪਏਗਾ। ਪੁਲਿਸ ਜਿਹੜੀ ਆ ਬਿਲਕੁਲ ਪਾਣੀ 'ਚ ਬਹਿ ਗਈ ਆ। ਐਸਐਸਪੀ ਦੇ ਉੱਪਰ ਬਿਲਕੁਲ ਐਲੀਗੇਸ਼ਨ ਲੱਗਦੇ ਨੇ।
ਜਾਂ ਜਿਹੜੇ ਜੇ ਕਿਸੇ ਲੀਡਰ ਨੇ ਲਾਏ ਨੇ ਰੋਪੜ ਦੇ ਐਸਐਸਪੀ ਦੇ ਉੱਤੇ, ਤੇ ਕਿਉਂ ਨਹੀਂ ਪੰਜਾਬ ਸਰਕਾਰ ਨੇ ਅੱਜ ਤੱਕ ਉਹਦੇ ਤੇ ਜਵਾਬ ਦਿੱਤਾ, ਕਿਉਂ ਨਹੀਂ ਐਕਸ਼ਨ ਲਿਆ? ਜਾਂ ਉਹਦੇ ਤੇ ਜਿਹਨੇ ਐਲੀਗੇਸ਼ਨ ਲਾਏ ਨੇ ਤੇ ਜਾਂ ਉਸ ਐਸਐਸਪੀ ਤੇ ਜਿਹਦੇ ਤੇ ਐਲੀਗੇਸ਼ਨ ਲੱਗਿਆ, ਉਹਦੇ ਤੇ FIR ਹੋਣੀ ਚਾਹੀਦੀ ਹੈ। ਇਹ
ਇੱਕ ਅੱਧੀ ਗੱਲ ਰਹਿ ਗਈ। ਇੱਕ ਤੇ ਐਡਜੌਰਨਮੈਂਟ ਮੋਸ਼ਨ ਅਸੀਂ ਲਾਅ ਐਂਡ ਆਰਡਰ ਤੇ ਲੈ ਕੇ ਆਏ। ਅਨਫੋਰਚੂਨੇਟ ਵੇਖੋ, ਇਹ ਤਾਂ ਸਪੀਕਰ ਸਾਹਿਬ ਨੇ ਕਿਉਂ ਨਹੀਂ ਐਕਸੈਪਟ ਕੀਤੀ, ਉਹਦਾ ਕਾਰਨ ਨਹੀਂ ਕੋਈ। ਆ ਕੱਲ ਹੀ ਅਖਬਾਰ ਦੇ ਵਿੱਚ ਇੱਕ ਖਬਰ ਆਈ ਹੈ ਕਿ 600 ਪੰਜਾਬ ਪੁਲਿਸ ਦਾ EMPLOYEE ਹਰ ਮਹੀਨੇ ਵੋਲੰਟਰੀ ਰਿਟਾਇਰਮੈਂਟ ਲੈ ਰਹੇ। ਵੋਲੰਟਰੀ ਰਿਟਾਇਰਮੈਂਟ ਪੰਜਾਬ ਪੁਲਿਸ ਦੇ ਬੰਦੇ ਲੈ ਰਹੇ। ਉਹ ਕਹਿੰਦੇ ਨੇ ਕਿ ਸਾਨੂੰ ਇਲੀਗਲ ਕੰਮ ਕਰਵਾਉਣ ਦੀ ਕੋਸ਼ਿਸ਼ ਤੇ ਓਵਰ ਡਿਪਲੋਇਮੈਂਟ, ਜਦੋਂ ਸਾਡੇ ਡਿਊਟੀ ਆਵਰਸ ਵੀ ਹੈ ਨਹੀਂ, ਉਦੋਂ ਵੀ ਸਾਡੇ ਕੋਲ ਕੰਮ ਜਿਹੜਾ ਲਿਆ। ਉਹ ਇਹ ਕੰਪਲੀਟਲੀ ਮੈਂ ਸਮਝਦਾ ਧੋਖਾ ਕੀਤਾ ਪੰਜਾਬ ਦੇ ਲੋਕਾਂ ਨਾਲ। ਅਸੀਂ ਇਹਨੂੰ ਕੰਡੈਮ।